ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਅਮਨਪ੍ਰੀਤ ਕੌਰ, Bhaina Da Boutique ਤੋਂ ਅੱਜ ਦੀ ਨਵੀਂ ਕਲੈਕਸ਼ਨ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਵਾਲੀ ਕਲੈਕਸ਼ਨ ਸ਼ੁਰੂ ਕਰਨ ਤੋਂ ਪਹਿਲਾਂ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਹੈਪੀ ਨਿਊ ਇਅਰ, ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਥੋੜੀ ਲੇਟ ਹੋ ਗਏ ਆ ਕਿਉਂਕਿ ਵੀਡੀਓ ਪਹਿਲਾਂ ਸ਼ੂਟ ਕੀਤੀ ਪਈ ਸੀ, ਬਟ ਅਪਲੋਡਿੰਗ ਦੇ ਵਿੱਚ ਥੋੜਾ ਟਾਈਮ ਲੱਗ ਗਿਆ, ਇਸ ਲਈ ਸੌਰੀ। ਤੇ ਲੋ ਜੀ, ਕਰਦੇ ਹਾਂ ਅੱਜ ਵਾਲੀ ਕਲੈਕਸ਼ਨ ਸ਼ੁਰੂ। ਤੇ ਬਹੁਤ ਹੀ ਸੋਹਣੇ ਸੂਟਾਂ ਦੇ ਨਾਲ ਨਵੇਂ ਸਾਲ ਤੇ ਆਪਾਂ ਕੁਝ ਤੁਹਾਡੇ ਲਈ ਸਪੈਸ਼ਲ ਲੈ ਕੇ ਆਏ ਹਾਂ। ਭੈਣਾਂ ਦੀ ਕਾਫੀ ਜ਼ਿਆਦਾ ਡਿਮਾਂਡ ਸੀ ਕਿ ਅਮਨ ਪਲੀਜ਼ ਕੁਝ ਬਨਾਰਸੀ ਦੇ ਵਿੱਚ ਸਾਡੇ ਲਈ ਲੈ ਕੇ ਆਓ, ਕਿਉਂਕਿ ਬਨਾਰਸੀ ਫੈਬਰਿਕ ਇੱਕ ਇਦਾਂ ਦਾ ਫੈਬਰਿਕ ਹੈ ਜੋ ਅਸੀਂ ਹਰੇਕ ਫੰਕਸ਼ਨ ਦੇ ਉੱਪਰ ਵੇਅਰ ਕਰ ਸਕਦੇ ਹਾਂ। ਤੇ ਇਸ ਦੇ ਉੱਪਰ ਅਗਰ ਤੁਸੀਂ ਕੋਈ ਐਮਬ੍ਰੋਇਡਰੀ ਵਗੈਰਾ ਕਰਵਾਉਣਾ ਚਾਹੁੰਦੇ, ਤੁਸੀਂ ਕਰਵਾ ਸਕਦੇ ਹੋ, ਠੀਕ ਹੈ। ਅਗਰ ਤੁਸੀਂ ਵਿਦਆਊਟ ਐਮਬ੍ਰੋਇਡਰੀ ਸੂਟ ਰੈਡੀ ਕਰਵਾਉਣਾ ਚਾਹੁੰਦੇ, ਤੁਸੀਂ ਇਸ ਤਰੀਕੇ ਨਾਲ ਵੀ ਕਰਵਾ ਸਕਦੇ ਹੋ। ਬਹੁਤ ਸੋਹਣੇ ਰੈਡੀ ਹੋਣਗੇ ਜੀ ਇਹ ਵਾਲੇ, ਠੀਕ ਹੈ। ਬਿਲਕੁਲ ਫੁੱਲ ਪਿਓਰ ਬਨਾਰਸੀ ਸੂਟ ਰਹਿਣਗੇ ਜੀ। ਇਸ ਤਰੀਕੇ ਨਾਲ ਰਹੇਗੀ ਬਾਟਮ, ਬੜਾ ਹੀ ਪਿਆਰਾ ਜਿਹਾ ਲਾਈਟ ਜਿਹਾ ਕਲਰ। ਅਗਰ ਤੁਸੀਂ ਲਾਈਟ ਚਾਰਟ ਪਸੰਦ ਕਰਦੇ ਹੋ ਤਾਂ ਤੁਸੀਂ ਇਹ ਆਪਣੇ ਲਈ ਕਲਰ ਜਿਹੜਾ ਰੈਡੀ ਕਰਵਾ ਸਕਦੇ ਹੋ। ਲਓ ਜੀ, ਇਸ ਤਰੀਕੇ ਨਾਲ ਰਹੇਗਾ ਦੁਪੱਟਾ ਇਹਦੇ ਨਾਲ। ਬਹੁਤ ਸੋਹਣਾ ਦੁਪੱਟਾ ਜੀ, ਸਟਾਲ ਟਾਈਪ ਦੁਪੱਟਾ। ਕੁਝ ਭੈਣਾਂ ਦੁਪੱਟੇ ਹਲਕੇ ਫੁਲਕੇ ਲਾਈਟ ਜੇ ਲਾਈਕ ਕਰਦੇ ਨੇ, ਇਸ ਤਰੀਕੇ ਨਾਲ ਤੁਸੀਂ ਇਹ ਦੁਪੱਟਾ ਜਿਹੜਾ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਐਂਡ ਬਹੁਤ ਸੋਹਣਾ ਕੰਮ ਜਿਹੜਾ ਇਹਦੇ ਉੱਪਰ ਬਣਿਆ ਹੋਇਆ, ਠੀਕ ਹੈ ਜੀ। ਸਕਰੀਨ ਦੇ ਉੱਪਰ ਪ੍ਰਾਈਸ ਸ਼ੋ ਹੋ ਰਹੇ ਨੇ ਜੀ, ਕਲਰ ਆਪਾਂ ਤੁਹਾਨੂੰ ਸਾਰੇ ਸ਼ੋ ਕਰ ਦਿੰਨੇ ਆ ਜੋ ਆਪਣੇ ਕੋਲ ਅਵੇਲੇਬਲ ਨੇ। ਐਂਡ ਨਾਲ ਹੀ ਸਕਰੀਨ ਦੇ ਉੱਪਰ ਆਪਣਾ WhatsApp number ਜਿਹੜਾ ਸ਼ੋ ਹੋ ਰਿਹਾ, ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਕਲਰ ਡਿਜ਼ਾਈਨ ਪਸੰਦ ਹੈ, ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ। ਬਿਨਾਂ ਸਕਰੀਨਸ਼ਾਟ ਤੋਂ ਮੈਸੇਜ ਪਲੀਜ਼ ਨਾ ਕਰਿਓ ਕਿ ਅਮਨ ਸਾਨੂੰ ਇਹ ਕਲਰ ਚਾਹੀਦਾ, ਸਾਨੂੰ ਉਹ ਕਲਰ ਚਾਹੀਦਾ। ਇਸ ਤਰੀਕੇ ਨਾਲ ਸਾਨੂੰ ਨਹੀਂ ਪਤਾ ਲੱਗਣਾ ਹੈਗਾ, ਕਿਉਂਕਿ ਕਾਫੀ ਸਾਰੇ ਕਲਰ ਦੇ ਹੁੰਦੇ ਨੇ ਜੀ ਇੱਕ ਵੀਡੀਓ ਦੇ ਵਿੱਚ, ਇਸ ਕਰਕੇ ਸਾਡੇ ਮਾਈਂਡ ਵਿੱਚ ਨਹੀਂ ਰਹਿੰਦਾ ਕਿ ਆਪਾਂ ਕਿਹੜੇ-ਕਿਹੜੇ ਕਲਰ ਤੁਹਾਨੂੰ ਸ਼ੋਅ ਕੀਤੇ ਹੋਏ ਨੇ। ਲਓ ਜੀ, ਇਹ ਵੀ ਕਲਰ ਚੈੱਕ ਕਰੋ, ਬਹੁਤ ਹੀ ਸੋਹਣਾ ਜਿਹਾ ਕਲਰ, ਬੜਾ ਹੀ ਪਿਆਰਾ ਜਿਹਾ ਵਾਈਨ ਮਹਿਰੂਨ ਜੀ ਸ਼ੇਡ ਹੈ ਜੀ ਇਹਦੀ। ਇਸ ਤਰੀਕੇ ਨਾਲ ਦੇਖੋ, ਪਲੇਨ ਪਿਓਰ ਕਰੇਪ ਦੀ ਬਾਟਮ ਰਹੇਗੀ, ਪਿਓਰ ਬਨਾਰਸੀ ਦਾ ਸੂਟ ਰਹੇਗਾ, ਠੀਕ ਹੈ ਜੀ। ਪ੍ਰਿੰਟ ਆਪਾਂ ਤੁਹਾਨੂੰ ਸ਼ੋਅ ਕਰ ਰਹੇ ਹਾਂ ਸਾਰੇ, ਬਹੁਤ ਹੀ ਪਿਆਰੀ ਜੀ ਪ੍ਰਿੰਟਿੰਗ ਜਿਹੜੀ ਬਣੀ ਹੋਈ ਹੈ, ਠੀਕ ਹੈ ਜੀ। ਤੇ ਇਸ ਤਰੀਕੇ ਨਾਲ ਰਹੇਗਾ ਦੁਪੱਟਾ, ਇਸ ਤਰੀਕੇ ਨਾਲ ਦੁਪੱਟਾ ਬਹੁਤ ਸੋਹਣਾ ਬਣਿਆ ਹੋਇਆ, ਫੋਰ ਸਾਈਡ ਦੁਪੱਟਾ ਬਣਿਆ ਹੋਇਆ। ਕੁਝ ਵੀ ਤੁਹਾਨੂੰ ਅਲੱਗ ਤੋਂ ਕਰਵਾਉਣ ਦੀ ਜ਼ਰੂਰਤ ਨਹੀਂ ਹੈਗੀ, ਕੋਈ ਤੁਹਾਨੂੰ ਲੈਸ਼ ਫਿਨਿਸ਼ਿੰਗ ਦੇਣ ਦੀ ਜ਼ਰੂਰਤ ਨਹੀਂ। ਇਹਨੂੰ ਸਿੰਪਲ ਇਦਾਂ ਹੀ ਰੱਖੋ, ਸਿੰਪਲ ਸਟਿਚ ਕਰਵਾਓ, ਟਰਾਊਜ਼ਰ ਨਾਲ ਕਰਵਾਓ, ਸਲਵਾਰ ਨਾਲ ਕਰਵਾਓ, ਜਿਵੇਂ ਤੁਸੀਂ ਲਾਈਕ ਕਰਦੇ ਤੁਸੀਂ ਉਸ ਤਰੀਕੇ ਨਾਲ ਰੈਡੀ ਕਰਵਾ ਸਕਦੇ ਹੋ। ਕਲਰ ਫਟਾਫਟ ਆਪਣੇ ਲਈ ਪਸੰਦ ਕਰੀ ਜਾਓ, ਕਿਉਂਕਿ ਜਿਹੜੀ ਬਨਾਰਸੀ ਦੀ ਤੁਹਾਨੂੰ ਪਤਾ ਕਲੈਕਸ਼ਨ ਹੁੰਦੀ ਹੈ, ਉਹ ਹੋਲਡ ਕਰਨੀ ਬੜੀ ਜ਼ਿਆਦਾ ਮੁਸ਼ਕਲ ਹੋ ਜਾਂਦੀ ਹੈ। ਇਹ ਸਾਡੇ ਕੋਲ ਸੂਟ ਬੜੀ ਮੁਸ਼ਕਲ ਨਾਲ ਟਿਕਦੇ ਨੇ ਐਂਡ ਪਿਛਲੇ ਸਾਲ ਵੀ ਆਪਾਂ ਤੁਹਾਨੂੰ ਇਦਾਂ ਦੇ ਸੂਟ ਦਿਖਾਏ ਸੀ ਕੁਝ, ਤਾਂ ਹਜੇ ਤੱਕ ਵੀ ਸਾਡੇ ਕੋਲ ਉਹਨਾਂ ਸੂਟਾਂ ਦੀ ਡਿਮਾਂਡ ਜਿਹੜੀ ਚੱਲ ਰਹੀ ਹੈ ਜੀ। ਇਹਦੇ 'ਚ ਆਪਾਂ ਤੁਹਾਨੂੰ ਕਲਰ ਸ਼ੋਅ ਕਰ ਦਿੰਦੇ ਹਾਂ, ਬੜਾ ਹੀ ਪਿਆਰਾ ਜਿਹਾ ਲਾਈਟ ਬੇਬੀ ਪਿੰਕ ਕਲਰ। ਅਗਰ ਤੁਸੀਂ ਮੈਰਿਜ ਫੰਕਸ਼ਨ ਤੇ ਕਿਤੇ ਵੇਅਰ ਕਰਨਾ ਚਾਹੁੰਦੇ ਹੋ, ਕਿਸੇ ਵੀ ਛੋਟੇ-ਮੋਟੇ ਫੰਕਸ਼ਨ ਦੇ ਉੱਪਰ ਤੁਸੀਂ ਆਰਾਮ ਨਾਲ ਵੇਅਰ ਕਰ ਸਕਦੇ ਹੋ, ਜਾਗੋ ਵਾਲੇ ਦਿਨ ਵੇਅਰ ਕਰੋ, ਠੀਕ ਹੈ ਜੀ।
ਰਿਸੈਪਸ਼ਨ ਤੋਂ, ਜਿੱਦਾਂ ਆਪਾਂ ਕਹਿ ਦਈਏ ਕਿ ਰਿਸੈਪਸ਼ਨ ਤੋਂ ਅਗਲੇ ਦਿਨ ਤੁਸੀਂ ਮਿਲਣੀ ਕਰਨ ਜਾਣਾ, ਤੁਸੀਂ ਇਸ ਤਰੀਕੇ ਨਾਲ ਵੇਅਰ ਕਰਕੇ ਜਾ ਸਕਦੇ ਹੋ। ਬਹੁਤ ਸੋਹਣੇ ਸੂਟ ਨੇ ਜੀ, ਠੀਕ ਹੈ। ਇਹਦੇ ਵਿੱਚ ਤੁਹਾਨੂੰ ਪਹਿਲਾ ਕਲਰ ਦਿਖਾ ਦਿੱਤਾ, ਸੈਕਿੰਡ ਕਲਰ ਰਹੇਗਾ ਜੀ ਬੇਬੀ ਪਿੰਕ ਕਲਰ। ਬੜੀ ਹੀ ਪਿਆਰੀ ਜੀ ਸ਼ੇਡ ਹੈ ਜੀ, ਬਹੁਤ ਸੋਹਣੀ ਸ਼ੇਡ ਹੈ। ਐਂਡ ਇੱਕ ਗੱਲ ਹੋਰ, ਤੁਹਾਡਾ ਕਲਰ ਬਹੁਤ ਜ਼ਿਆਦਾ ਫੇਅਰ ਲੱਗੇਗਾ ਇਸ ਪਿੰਕ ਦੇ ਵਿੱਚ, ਕਿਉਂਕਿ ਪਿੰਕ ਸ਼ੇਡ ਕਾਫੀ ਤਰ੍ਹਾਂ ਦੇ ਹੁੰਦੇ ਨੇ। ਕੁਝ ਪਿੰਕ ਦੇ ਵਿੱਚ ਆਪਣਾ ਕਲਰ ਫੇਅਰ ਨਹੀਂ ਲੱਗਦਾ ਹੈਗਾ, ਬਟ ਜਦੋਂ ਮੈਂ ਆਪਣਾ ਹੱਥ ਇੱਥੇ ਰੱਖਦੀ ਹਾਂ ਤਾਂ ਮੇਰੇ ਸਕਿਨ ਦੀ ਟੋਨ ਉਹ ਚੇਂਜ ਹੋ ਜਾਂਦੀ, ਤਾਂ ਉਸ ਤੋਂ ਪਤਾ ਲੱਗਦਾ ਕਿ ਵਾਕਈ ਆਪਣੀ ਸਕਿਨ ਦਾ ਜਿਹੜਾ ਕਲਰ ਹੈ ਉਹ ਜ਼ਰੂਰ ਚੇਂਜ ਹੋਏਗਾ। ਲਓ ਜੀ, ਫਟਾਫਟ ਆਪਣੇ ਲਈ ਬੁੱਕ ਕਰ ਲਓ। ਸਕਰੀਨ ਦੇ ਉੱਪਰ WhatsApp number show ਹੋ ਰਿਹਾ, ਅਲੱਗ ਤੋਂ ਕੁਛ ਨਾ ਪੁੱਛਿਓ, ਕਿਉਂਕਿ ਪ੍ਰੋਪਰ ਆਪਾਂ ਤੁਹਾਨੂੰ ਵੀਡੀਓ 'ਚ ਦੱਸ ਦਿੱਤਾ ਕਿ ਪਿਓਰ ਬਨਾਰਸੀ ਦੇ ਸੂਟ ਰਹਿਣਗੇ, ਪਿਓਰ ਕਰੇਪ ਦੀ ਬਾਟਮ ਰਹੇਗੀ, ਠੀਕ ਹੈ ਜੀ। ਲਓ ਜੀ, ਇੱਕ ਕਲਰ ਰਹੇਗਾ ਇਹ ਵਾਲਾ, ਬਹੁਤ ਸੋਹਣਾ ਲਾਈਟ, ਕਿੱਦਾਂ ਦਾ ਮੈਂ ਤੁਹਾਨੂੰ ਕਹਾਂ, ਬੜੀ ਪਿਆਰੀ ਜੀ ਸ਼ੇਡ ਹੈ ਜੀ, ਪਿਸਤਾ ਦੀ ਸ਼ੇਡ ਹੈ, ਠੀਕ ਹੈ। ਪਲੇਨ ਬਾਟਮ ਮਿਲੇਗੀ ਤੁਹਾਨੂੰ ਢਾਈ ਮੀਟਰ ਦੀ, ਆਰਾਮ ਨਾਲ ਤੁਹਾਡਾ ਸੂਟ ਬਣੇਗਾ। ਦੁਪੱਟਾ ਇਸ ਦੇ ਨਾਲ ਵੀ ਬਹੁਤ ਜ਼ਿਆਦਾ ਸੋਹਣਾ ਹੈ ਜੀ, ਇਸ ਤਰੀਕੇ ਨਾਲ ਫੋਰ ਸਾਈਡ ਦੁਪੱਟਾ ਬਣਿਆ ਹੋਇਆ, ਕੁਝ ਵੀ ਅਲੱਗ ਤੋਂ ਕਰਵਾਉਣ ਦੀ ਜ਼ਰੂਰਤ ਨਹੀਂ ਹੈਗੀ ਤੁਹਾਨੂੰ, ਠੀਕ ਹੈ ਜੀ। ਇਸ ਤਰੀਕੇ ਨਾਲ ਬਹੁਤ ਸੋਹਣੀ ਵਿੱਚ ਬੂਟੀ ਬਣੀ ਹੋਈ ਦੁਪੱਟੇ ਤੇ। ਫਟਾਫਟ ਕਰੋ ਪਸੰਦ ਤੇ ਕਰੋ ਫਟਾਫਟ ਬੁਕਿੰਗ। ਲਓ ਜੀ, ਇੱਕ ਕਲਰ ਰਹੇਗਾ ਇਹ ਵਾਲਾ, ਇਹ ਵੀ ਕਲਰ ਬਹੁਤ ਪਿਆਰਾ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਇਦਾਂ ਦੀਆਂ ਸਰਦਾਰੀ ਜਿਹੀ ਚੀਜ਼ਾਂ ਨੇ, ਬੜੀ ਸੋਹਣੀ ਲੁੱਕ ਆਉਂਦੀ ਹੈ ਜੀ ਇਹਨਾਂ ਦੀ ਜਦੋਂ ਆਪਾਂ ਇਹਨਾਂ ਨੂੰ ਰੈਡੀ ਕਰਦੇ ਹਾਂ ਆਪਣੇ ਲਈ, ਕਿਉਂਕਿ ਇਹ ਇੱਕ ਅਲੱਗ ਜਿਹੀ ਚੀਜ਼ ਬਣਦੀ ਹੈ, ਠੀਕ ਹੈ। ਅਗਰ ਤੁਸੀਂ ਕੁਝ ਡਿਫਰੈਂਟ ਪਾਉਣਾ ਚਾਹੁੰਦੇ, ਤੁਸੀਂ ਇਸ ਤਰੀਕੇ ਦੇ ਸੂਟ ਜਿਹੜੇ ਰੈਡੀ ਕਰਵਾ ਸਕਦੇ ਹੋ। ਸਪੈਸ਼ਲੀ ਨਵੇਂ ਸਾਲ ਤੇ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ, ਠੀਕ ਹੈ ਜੀ। ਤੇ ਬਾਕੀ ਉਮੀਦ ਕਰਦੇ ਹਾਂ ਕਿ ਤੁਹਾਡਾ ਸਾਰਿਆਂ ਦਾ ਨਵਾਂ ਸਾਲ ਬਹੁਤ ਵਧੀਆ ਰਿਹਾ ਹੋਏਗਾ। ਵੈਸੇ ਤਾਂ ਜਨਵਰੀ ਦਾ ਮਹੀਨਾ ਪੂਰਾ ਜਿਹੜਾ ਆਪਣੇ ਵਾਸਤੇ ਨਵਾਂ ਸਾਲ ਹੈ ਜੀ, ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰੋ ਤੇ ਇਸੇ ਤਰ੍ਹਾਂ ਹੀ ਸਾਡੇ ਨਾਲ ਜੁੜੇ ਰਹੋ ਤੇ ਸਾਡੇ ਨਾਲ ਸੋਹਣੇ ਸੋਹਣੇ ਸੂਟ ਜਿਹੜੇ ਤੁਸੀਂ ਸਾਡੇ ਤੋਂ ਬਾਈ ਕਰਦੇ ਰਹੋ। ਲਓ ਜੀ, ਇਹ ਵੀ ਕਲਰ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਕਲਰ, ਪਲੇਨ ਬਾਟਮ ਮਿਲੇਗੀ, ਠੀਕ ਹੈ। ਇਸ ਤਰੀਕੇ ਨਾਲ ਰਹੇਗਾ ਦੁਪੱਟਾ। ਮੈਂ ਤੁਹਾਨੂੰ ਦੁਪੱਟਾ ਇਹਦਾ ਖੋਲ ਕੇ ਦਿਖਾ ਦਿੰਨੀ ਆ, ਦੇਖੋ। ਲਓ ਜੀ, ਇਸ ਤਰੀਕੇ ਨਾਲ ਫੋਰ ਸਾਈਡ ਇਸ ਤਰ੍ਹਾਂ ਬਣਿਆ ਹੋਇਆ ਦੁਪੱਟਾ, ਦੋਨੋਂ ਸਾਈਡ ਪੱਲਿਆਂ ਤੋਂ ਇਸ ਤਰੀਕੇ ਨਾਲ ਰਹੇਗਾ। ਬਹੁਤ ਸੋਹਣਾ ਦੁਪੱਟਾ ਜੀ। ਵੈਸੇ ਵੀ ਤੁਹਾਡੀ ਨਿਊਲੀ ਮੈਰਿਡ, ਤੁਹਾਡੀ ਜਿੱਦਾਂ ਮੈਰਿਜ ਹੋਈ ਹੋਈ, ਤੁਸੀਂ ਆਪਣੇ ਲਈ ਰੈਡੀ ਕਰਵਾ ਸਕਦੇ ਹੋ, ਬਹੁਤ ਸੋਹਣੇ ਬਣਨਗੇ। ਐਂਡ ਤੁਸੀਂ ਕਿਸੇ ਫੰਕਸ਼ਨ ਤੇ ਵੇਅਰ ਕਰਨਾ ਚਾਹੁੰਦੇ ਹੋ, ਬਰਥਡੇ ਫੰਕਸ਼ਨ ਤੇ, ਕਿਟੀ ਪਾਰਟੀ ਲਈ ਤੁਸੀਂ ਬਣਾਉਣਾ ਚਾਹੁੰਦੇ ਹੋ, ਬਹੁਤ ਸੋਹਣੇ ਤੁਹਾਡੇ ਸੂਟ ਜਿਹੜੇ ਰੈਡੀ ਹੋ ਜਾਣਗੇ, ਠੀਕ ਹੈ ਜੀ। ਲਓ ਜੀ, ਕਲਰ ਫਟਾਫਟ ਦੇਖ ਲਓ ਜਿਹੜੇ ਜਿਹੜੇ ਕਲਰ ਚਾਹੀਦੇ ਨੇ। ਫੈਬਰਿਕ ਬਹੁਤ ਹੀ ਫਾਈਨ ਕੁਆਲਿਟੀ ਦਾ ਜੀ। ਲਓ ਜੀ, ਇਹ ਵੀ ਕਲਰ ਬਹੁਤ ਪਿਆਰਾ। ਸਿਰਫ ਆਪਾਂ ਤੁਹਾਨੂੰ ਹਲਕੇ ਜਿਹੇ ਕਲਰ ਖੋਲ ਕੇ ਦਿਖਾ ਦਿੰਦੇ ਹਾਂ, ਡਿਜ਼ਾਈਨਿੰਗ ਇਹਨਾਂ ਦੀ ਸੇਮ ਹੈ, ਠੀਕ ਹੈ ਜੀ। ਦੁਪੱਟਾ ਉਹਦਾ ਦੂਸਰਾ ਖੋਲ ਕੇ ਤੁਹਾਨੂੰ ਦਿਖਾ ਦਿੱਤਾ। ਇਸ ਤਰੀਕੇ ਨਾਲ ਇਹ ਵੀ ਸੇਮ ਦੁਪੱਟਾ ਰੈਡੀ ਹੋਇਆ ਹੋਇਆ, ਦੇਖੋ। ਐਂਡ ਇਹਦੇ ਲਈ ਅਗਰ ਗੱਲ ਕਰੀਏ ਸਟਿਚਿੰਗ ਦੀ, ਅਗਰ ਤੁਸੀਂ ਸਾਡੇ ਤੋਂ ਸਟਿਚ ਕਰਵਾਉਣਾ ਤਾਂ ਅਸੀਂ ਤੁਹਾਨੂੰ ਟਾਫਟਾ ਲਾਈਨਿੰਗ ਐਡ ਕਰਕੇ ਦੇਵਾਂਗੇ। ਅਗਰ ਤੁਸੀਂ ਸਟਿਚ ਆਪਣੇ ਤੋਂ ਕਰਵਾਉਣਾ ਚਾਹੁੰਦੇ ਹੋ ਤਾਂ ਸਾਨੂੰ ਦੱਸ ਸਕਦੇ ਹੋ। ਅਗਰ ਤੁਸੀਂ ਖੁਦ ਸਟਿਚਿੰਗ ਕਰਵਾਉਣਾ, ਠੀਕ ਹੈ ਜੀ, ਕਈ ਭੈਣਾਂ ਕਹਿੰਦੇ ਸਾਨੂੰ ਕਿ ਨਹੀਂ ਅਮਨ, ਅਸੀਂ ਸਿੰਗਲ ਸੂਟ ਮੰਗਵਾਉਣਾ। ਦੇਖੋ, ਸਿੰਗਲ ਸੂਟ ਦੀ ਸਟਿਚਿੰਗ ਨੂੰ ਟਾਈਮ ਲੱਗ ਜਾਂਦਾ, ਠੀਕ ਹੈ ਭੈਣੋ, ਪਲੀਜ਼ ਮਾਈਂਡ ਨਾ ਕਰਿਆ ਕਰੋ। ਕਈ ਵਾਰ ਸਿੰਗਲ ਸੂਟ ਦੀ ਸਟਿਚਿੰਗ ਨੂੰ ਟਾਈਮ ਲੱਗਦਾ, ਕਿਉਂਕਿ ਸਾਡੇ ਕੋਲ ਜਿੱਦਾਂ ਇਕੱਠੇ ਸੂਟ ਰੈਡੀ ਹੁੰਦੇ ਆ, ਕਿਸੇ ਭੈਣ ਦੇ ਦਸ, ਕਿਸੇ ਦੇ ਪੰਦਰਾਂ, ਤਾਂ ਇਦਾਂ ਹੁੰਦਾ ਕਿ ਇੱਕ ਵਾਰ ਦੇ ਵਿੱਚ ਕਟਿੰਗ ਹੁੰਦੇ, ਇੱਕ ਵਾਰ ਦੇ ਵਿੱਚ ਸਟਿਚਿੰਗ ਹੁੰਦੇ ਆ, ਠੀਕ ਹੈ। ਤੇ ਪਲੀਜ਼ ਥੋੜਾ ਵੇਟ ਕਰ ਲਿਆ ਕਰੋ ਸਟਿਚਿੰਗ ਨੂੰ, ਅਗਰ ਤੁਸੀਂ ਸਾਡੇ ਤੋਂ ਹੀ ਕਰਵਾਉਣਾ ਚਾਹੁੰਦੇ ਹੋ। ਲਓ ਜੀ, ਕਲਰ ਤੁਸੀਂ ਫਟਾਫਟ ਚੈੱਕ ਕਰ ਲਓ।
ਤੇ ਬਟ ਕਾਟਨ the lining ਇਹਦੇ ਨੀਚੇ ਨਾ ਐਡ ਕਰਵਾਇਓ, ਕਿਉਂਕਿ ਕਾਟਨ ਦੀ ਲਾਈਨਿੰਗ ਨਾਲ ਇਹਦੀ ਗ੍ਰੇਸ ਜਿਹੜੀ ਨਹੀਂ ਬਣਨੀ ਹੈਗੀ। ਸਾਰੇ ਹੀ ਕਲਰ ਸਿੰਗਲ ਸਿੰਗਲ ਨੇ, ਠੀਕ ਹੈ। ਪਲੀਜ਼ ਸਾਡੇ ਕੋਲ ਕੋਈ ਵੀ ਕਲਰ ਡਬਲ ਅਵੇਲੇਬਲ ਨਹੀਂ ਹੈਗਾ, ਸਿੰਗਲ ਸਿੰਗਲ ਕਲਰ ਅਵੇਲੇਬਲ ਨੇ ਜੀ। ਜਿਹੜੀ ਭੈਣ ਨੂੰ ਜੋ ਵੀ ਪਸੰਦ ਆ ਰਿਹਾ, ਫਟਾਫਟ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਮੈਸੇਜ ਕਰ ਦਿਓ। ਫਿਰ ਇਹ ਨਾ ਕਿਹੋ ਕਿ ਅਮਨ, ਅਸੀਂ ਤਾਂ ਹੁਣ ਵੀਡੀਓ ਦੇਖੀ ਸੀ, ਜੇ ਬਸ ਦਸ ਮਿੰਟ ਹੋਏ ਨੇ, ਤੁਸੀਂ ਸੂਟ ਕਹਿ ਦਿੱਤਾ ਕਿ ਸੋਲਡ ਆਊਟ ਹੈ। ਭੈਣੋ, ਦਸ ਮਿੰਟਾਂ ਦੇ ਵਿੱਚ ਵੀ ਕਈ ਵਾਰ ਸਾਰੇ ਸੂਟ ਜਿਹੜੇ ਨੇ ਸੋਲਡ ਆਊਟ ਹੋ ਜਾਂਦੇ ਨੇ, ਠੀਕ ਹੈ ਜੀ। ਲਓ ਜੀ, ਇਹ ਵੀ ਕਲਰ ਬਹੁਤ ਸੋਹਣਾ, ਰਸਟ ਔਰੇਂਜ ਹੈ ਕਲਰ ਹੈ, ਬੜਾ ਹੀ ਪਿਆਰਾ ਜਿਹਾ। ਐਂਡ ਇਹਨਾਂ ਤੋਂ ਇਲਾਵਾ ਤੁਸੀਂ ਅਗਰ ਇਹਨਾਂ ਦੇ ਉੱਪਰ ਵਰਕ ਕਰਵਾਉਣਾ ਚਾਹੁੰਦੇ ਹੋ, ਬਾਟਮ ਦੇ ਉੱਪਰ ਵਰਕ ਕਰਵਾਉਣਾ ਚਾਹੁੰਦੇ ਹੋ, ਤੁਸੀਂ ਕਰਵਾ ਸਕਦੇ ਹੋ। ਬਹੁਤ ਸੋਹਣਾ ਤੁਹਾਡਾ ਸੂਟ ਜਿਹੜਾ ਪਾਰਟੀ ਵੇਅਰ ਬਣ ਜਾਏਗਾ, ਠੀਕ ਹੈ ਜੀ। ਅਗਰ ਤੁਸੀਂ ਹੈਂਡ ਵਰਕ ਦੇ ਵਿੱਚ ਜਾਣਾ ਚਾਹੁੰਦੇ ਹੋ ਜਾਂ ਆਰੀ ਦਾ ਕੰਮ ਕਰਵਾਉਣਾ ਚਾਹੁੰਦੇ ਹੋ, ਤੁਸੀਂ ਉਸ ਤਰੀਕੇ ਨਾਲ ਕਰਵਾ ਸਕਦੇ ਹੋ। ਦੁਪੱਟੇ, ਸੂਟ ਬਹੁਤ ਹੀ ਜ਼ਿਆਦਾ ਸੋਹਣੇ ਨੇ ਜੀ। ਲਓ ਜੀ, ਇਹ ਵੀ ਜਿਹੜੀ ਸ਼ੇਡ ਹੈ ਬੜੀ ਹੀ ਪਿਆਰੀ ਜੀ ਹੈ, ਤਾਂ ਇਹ ਵੀ ਪਿੰਕ ਟੋਨ ਦੇ ਵਿੱਚ ਹੈ, ਬਟ ਇਹ ਵੀ ਸ਼ੇਡ ਬਹੁਤ ਹੀ ਜ਼ਿਆਦਾ ਸੋਹਣੀ ਹੈ। ਦੇਖੋ ਕਿੰਨਾ ਸੋਹਣਾ ਕਲਰ ਹੈ। ਅੱਜ ਕੱਲ੍ਹ ਜਿੱਦਾਂ ਮੈਰਿਜ ਫੰਕਸ਼ਨ ਦੇ ਉੱਪਰ ਇਦਾਂ ਦੇ ਹੀ ਕਲਰ ਜਿਹੜੇ ਚੱਲ ਰਹੇ ਨੇ ਜੀ। ਦੁਪੱਟੇ ਬਹੁਤ ਪਿਆਰੇ ਬਣੇ ਨੇ, ਬੜੇ ਹੀ ਸਰਦਾਰੀ ਜਿਹੇ ਸੂਟ ਨੇ। ਅਗਰ ਕੁਝ ਤੁਸੀਂ ਡਿਫਰੈਂਟ ਪਾਉਣਾ ਚਾਹੁੰਦੇ ਹੋ ਨਾ, ਤਾਂ ਉਸ ਤਰੀਕੇ ਦੀ ਇਹ ਵਾਲੀ ਕਲੈਕਸ਼ਨ। ਪਿਓਰ ਬਨਾਰਸੀ ਦੇ ਉੱਪਰ ਇਹ ਬਣਿਆ ਹੋਇਆ ਜੀ, ਆ ਪਿਓਰ ਬਨਾਰਸੀ ਦੇ ਉੱਪਰ ਇਹ ਬਣਿਆ ਹੋਇਆ, ਠੀਕ ਹੈ। ਪਿਓਰ ਕਰੇਪ ਦੀ ਬਾਟਮ ਰਹੇਗੀ। ਆ ਦੁਪੱਟਾ ਤੁਹਾਨੂੰ ਆਪਾਂ ਦਿਖਾ ਦਿੱਤਾ ਖੋਲ ਕੇ ਸਾਰਾ, ਪ੍ਰੋਪਰ ਦੁਪੱਟਾ ਜਿਹੜਾ ਰੈਡੀ ਹੋਇਆ ਹੋਇਆ, ਬੜਾ ਹੀ ਸੋਹਣਾ ਜਿਹਾ। ਦੁਪੱਟੇ ਤੇ ਅਗਰ ਤੁਸੀਂ ਅਲੱਗ ਤੋਂ ਕੋਈ ਲੇਸ ਫਿਨਿਸ਼ਿੰਗ ਦੇਣਾ ਚਾਹੁੰਦੇ ਹੋ, ਤੁਸੀਂ ਦੇ ਸਕਦੇ ਹੋ, ਅਦਰਵਾਈਜ਼ ਇਹਨੂੰ ਨੀਡ ਨਹੀਂ ਹੈਗੀ, ਠੀਕ ਹੈ ਜੀ। ਇਹ ਵੀ ਕਲਰ ਚੈੱਕ ਕਰੋ, ਸਾਰੇ ਹੀ ਕਲਰ ਬਹੁਤ ਹੀ ਜ਼ਿਆਦਾ ਪਿਆਰੇ ਨੇ ਜੀ। ਦੇਖੋ, ਇਸ ਦਾ ਵੀ ਦੁਪੱਟਾ ਬਹੁਤ ਸੋਹਣਾ ਬਣਿਆ ਹੋਇਆ, ਕਲਰ ਬਹੁਤ ਜ਼ਿਆਦਾ ਸੋਹਣਾ ਜੀ। ਦੇਖੋ, ਬਹੁਤ ਸੋਹਣਾ ਕਲਰ ਹੈ। ਲੋਹੜੀ ਫੰਕਸ਼ਨ ਲਈ ਤੁਸੀਂ ਬਣਾ ਸਕਦੇ ਹੋ, ਠੀਕ ਹੈ ਜੀ। ਮੈਰਿਜ ਫੰਕਸ਼ਨ ਲਈ ਬਣਾ ਸਕਦੇ ਹੋ। ਅਗਰ ਤੁਸੀਂ ਮੈਰਿਜ ਤੋਂ ਕਿਤੇ ਛੋਟੀ ਮੋਟੀ ਪਾਰਟੀ ਜਾਣਾ ਚਾਹੁੰਦੇ, ਤੁਸੀਂ ਉਸ ਤਰੀਕੇ ਨਾਲ ਵੀ ਇਹਨੂੰ ਰੈਡੀ ਕਰਵਾ ਸਕਦੇ ਹੋ। ਬਹੁਤ ਸੋਹਣੇ ਸੂਟ ਬਣਨਗੇ। ਟਰਾਊਜ਼ਰ ਨਾਲ ਬਣਾਓ, ਸਲਵਾਰ ਨਾਲ ਸਟਿਚ ਕਰਵਾਓ, ਜਿਵੇਂ ਤੁਸੀਂ ਆਪਣੀ ਸਟਿਚਿੰਗ ਕਰਵਾਉਣਾ ਚਾਹੁੰਦੇ, ਤੁਸੀਂ ਕਰਵਾ ਸਕਦੇ ਹੋ। ਅਗਰ ਤੁਹਾਡਾ ਆਰਡਰ ਸਾਡੇ ਕੋਲ ਚੱਲ ਰਿਹਾ, ਤੁਸੀਂ ਆਪਣੇ ਲਈ ਹੋਲਡ ਕਰਵਾ ਸਕਦੇ ਹੋ, ਠੀਕ ਹੈ ਜੀ। ਅਗਰ ਤੁਸੀਂ ਸਾਡੇ ਤੋਂ single suit without stitching buy ਕਰਨਾ ਚਾਹੁੰਦੇ, ਤੁਸੀਂ ਬਾਏ ਕਰ ਸਕਦੇ ਹੋ, ਠੀਕ ਹੈ ਜੀ। ਕਈ ਵਾਰ ਕੁਝ ਭੈਣਾਂ ਨਵੀਆਂ ਆਉਂਦੇ, ਸਾਨੂੰ ਉਹ ਕਹਿ ਦਿੰਦੇ ਕਿ ਅਮਨ, ਅਸੀਂ ਨਾ ਵਿਦਆਊਟ ਸਟਿਚਿੰਗ ਬਾਏ ਕਰਨੇ ਆ ਸੂਟ, ਤੇ ਬਿਲਕੁਲ ਭੈਣੋ, ਤੁਸੀਂ ਵਿਦਆਊਟ ਸਟਿਚਿੰਗ ਵੀ ਬਾਏ ਕਰ ਸਕਦੇ ਹੋ, ਤੁਹਾਡੀ ਚੁਆਇਸ ਰਹੇਗੀ, ਠੀਕ ਹੈ ਜੀ। ਚਲੋ ਜੀ, ਉਮੀਦ ਕਰਦੇ ਹਾਂ ਕਿ ਤੁਹਾਨੂੰ ਜਿਹੜੀ ਸਾਡੀ ਅੱਜ ਵਾਲੀ ਕਲੈਕਸ਼ਨ ਹੈ ਉਹ ਵਧੀਆ ਲੱਗੀ ਹੋਏਗੀ। ਅਗਰ ਵਧੀਆ ਲੱਗੀ, ਪਲੀਜ਼ ਲਾਈਕ, ਸ਼ੇਅਰ, ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।